ਲੈ ਪੁੱਤ, ਜੇ ਜਿੰਨੀ ਜਾਗਣੀ ਹੈ ਨਾ, ਤੇ ਵੇਖ ਲਾ, ਆ ਹੀ ਗਈ ਆ ਨਾ ਆਪਣੇ ਘਰ। ਕੋਈ ਗੱਲ ਨਹੀਂ, ਫਿਕਰ ਨਾ ਕਰ ਮੇਰੀ ਧੀ, ਹੈਂ?
ਹਾਂਜੀ, ਠੀਕ ਹੈ ਜੀ।
ਮਾਂ ਪਿਓ ਜੀਂਦਾ ਹੋਵੇ ਨਾ, ਤੇ ਸਾਰੇ ਕੰਮ ਹੋ ਜਾਂਦੇ ਆ। ਵਾਹਿਗੁਰੂ ਦੀ ਕਿਰਪਾ ਵਾ। ਚਲ ਆ ਮੇਰੀ ਧੀ, ਅੱਗੇ ਹੋ। ਇਹ ਕਿਉਂ ਨਹੀਂ ਗਈ? ਇਹੋ ਘਰ ਆ ਜਿਹੜਾ ਪਹਿਲਾ ਵਾ ਆਪਣਾ, ਹੋਰ ਥੋੜਾ ਕੋਈ। ਚੱਲ ਚੱਲ ਮੇਰੀ ਧੀ। ਜਸਵਿੰਦਰ, ਇੱਥੇ ਬਹਿ ਪੁੱਤ ਕੁਰਸੀ ਤੇ। ਉਹ ਕਿੱਥੇ ਗਈ ਆ? ਨਵ।
ਕਿੱਥੇ ਗਏ?
ਤੂੰ ਇੱਥੇ ਬਹਿ। ਤੇਰੀ ਮੰਮੀ ਮੈਨੂੰ ਲੱਗਦਾ ਹਵੇਲੀ ਹੋਣੀ ਆ, ਮੈਂ ਜਾਣਾ ਉਧਰ, ਹੈਂ?
ਹਾਂਜੀ।
ਉਧਰ ਗਈ ਹੋਣੀ ਡੰਗਰਾਂ।
ਮੈਂ ਵੀ ਨਾ ਆਵਾਂ ਤੁਹਾਡੇ ਨਾਲ?
ਤੂੰ ਪੁੱਤ ਬਹਿ ਜਾ, ਇੱਕਦਮ ਉਹਦਾ ਧੜਾਕਾ ਨਾ ਨਿਕਲ ਜੇ। ਮੈਂ ਕਿਸ ਤਰੀਕੇ ਨਾਲ ਹੋ ਸਕਦਾ ਉਹਨੂੰ ਦੱਸ ਹੀ ਦਵਾਂ।
ਸਗੋਂ ਖੁਸ਼ ਹੋ ਜਾਣਾ।
ਉਹ ਪੁੱਤ, ਬਹੁਤੀ ਖੁਸ਼ੀ ਵੀ ਕਈ ਵਾਰੀ ਨਾ ਬੰਦੇ ਨੂੰ ਲੈ ਬਹਿੰਦੀ ਆ।
ਚਲੋ ਠੀਕ ਆ।
ਹੈਂ?
ਠੀਕ।
ਹਾਂ, ਕੋਈ ਗੱਲ ਨਹੀਂ, ਮੈਂ ਆਉਣਾ ਵਾ। ਜੇ ਤੇਰੀ ਮਾਂ ਤੈਨੂੰ ਮਿਲ ਕੇ ਰੋਏ ਰਹੇਗੀ ਨਾ, ਤੇ ਉਹਨੂੰ ਚੁੱਪ ਕਰਾਵੀਂ, ਹੌਸਲਾ ਦੇਈਂ।
ਹਾਂਜੀ।
ਚੰਗਾ?
ਕੋਈ ਨਹੀਂ।
ਆਹੋ, ਹੁਣ ਉਹਨੇ ਆਉਣਾ ਤੇ ਹੈਗਾ ਹੀ, ਉਹਨੂੰ ਮੈਂ ਲਿਆਉਣਾ ਸੱਦ ਕੇ।
ਹਾਂਜੀ, ਲਿਆਓ। ਹਾਏ, ਮੈਨੂੰ ਤੇ ਇੰਨੀ ਖੁਸ਼ੀ ਹੋਂਦੀ ਆ ਨਾ, ਕਿੰਨੇ ਟਾਈਮ ਬਾਅਦ ਮੈਂ ਆਪਣੇ ਘਰ ਆਈ ਆ। ਡੈਡੀ ਐਵੇਂ ਕਹਿੰਦੇ ਆ, ਮੰਮੀ ਨੇ ਤੇ ਮੈਨੂੰ ਵੇਖ ਕੇ ਖੁਸ਼ ਹੀ ਹੋ ਜਾਣਾ ਵਾ। ਮੇਰਾ ਇੰਨਾ ਦਿਲ ਕਰਨ ਡਿਆ ਉਹਨਾਂ ਨੂੰ ਮਿਲਣ ਨੂੰ, ਤੇ ਭਲਾ ਉਹਨਾਂ ਦਾ ਦਿਲ ਨਾ ਕਰਨ ਡਿਆ ਹੋਊਗਾ ਆਪਣੀ ਧੀ ਨੂੰ ਮਿਲਣ ਨੂੰ। ਛੇਤੀ ਛੇਤੀ ਮੰਮੀ ਨੂੰ ਲੈ ਕੇ ਆਉਣ, ਪਤਾ ਨਹੀਂ ਕਿੱਥੇ ਹੋਣਗੇ।
ਮੈਂ ਤੈਨੂੰ ਘਰ ਲੱਭਣ ਡਿਆ, ਤੂੰ ਇੱਥੇ ਝਾੜੂ ਲਾਈ ਜਾ। ਉਹ ਤਾਂ ਉੱਠ, ਆ ਛੱਡ ਝਾੜੂ।
ਹਾਏ ਹਾਏ, ਮਾਰ ਲੈਣ ਦੋ, ਮੁੜ ਕੇ ਮੁੰਡਾ ਨਹੀਂ ਨਿਆਣਾ ਕੰਮ ਕਰਨ ਦਿੰਦਾ।
ਉਹ ਘਰ ਕੋਈ ਆਇਆ ਵਾ, ਤੈਨੂੰ ਮਿਲਾਵਾਂ ਉਹਦੇ ਨਾਲ।
ਘਰ ਕੌਣ ਆਇਆ ਵਾ?
ਆਇਆ ਕੋਈ, ਆ ਇੱਧਰ।
ਮੈਨੂੰ ਕਰ ਲੈਣ ਦਿੰਦੇ ਕੰਮ ਕੋਈ ਓਦਾਂ।
ਮੈਂ ਕਿਹਾ ਜਦੋਂ ਮੈਂ ਤੈਨੂੰ ਮਿਲਾਇਆ ਨਾ, ਤੈਨੂੰ ਸਾਰੇ ਕੰਮ ਕੁੰਮ ਭੁੱਲ ਜਾਣੇ ਆ, ਤੂੰ ਕੰਮ ਕਰਨਾ ਹੀ ਨਹੀਂਗਾ।
ਉਹ ਕਿੱਦਾਂ ਦਾ ਕੰਮ ਆ?
ਆ ਤੇ ਜਾ, ਦੱਸਣਾ ਤੈਨੂੰ। ਆ ਵੇਖ ਭਲਾ ਕੌਣ।
ਮੇਰੀ ਧੀ, ਤੂੰ ਕਿੱਥੇ ਚਲ ਗਈ ਹੈ? ਮੇਰੀ ਧੀ ਕਿੱਥੇ ਚਲ ਗਈ?
ਉਹ ਰੋਵੋ ਨਾ ਹੁਣ, ਜੇ ਮਿਲੀਆਂ ਹੀ ਇੱਕ ਦੂਜੀ ਨੂੰ ਤੇ। ਲੈ ਦੱਸ। ਇਹ ਆ ਕੰਮ ਨੂੰ ਇਕੱਠੀਆਂ ਹੋਈਆਂ ਜੇ।
ਕਿੱਥੇ ਗਈ? ਪਹਿਲਾਂ ਮੈਨੂੰ ਦੱਸ, ਮੈਨੂੰ ਕਿਉਂ ਛੱਡ ਕੇ ਗਈ ਆ? ਕਿਉਂ ਗਈ ਮੈਨੂੰ ਛੱਡ ਕੇ? ਮੇਰਾ ਕੀ ਸੋਚਿਆ ਸੀ? ਦੱਸ ਮੈਨੂੰ ਮੇਰੀ ਧੀ।
ਉਹ ਨਾ ਰੋ, ਸਗੋਂ ਕੁੜੀ ਨੂੰ ਹੌਸਲਾ ਦੇ, ਉਹ ਗੱਲ ਨਹੀਂ ਕਰਨ।
ਉਹ ਤੇ ਤੇਰਾ ਵੀਰ ਮਗਰੋਂ ਤੈਨੂੰ ਲੱਭਦਾ ਹੀ ਨਹੀਂ ਗਾ ਜੇ।
ਚੱਲ ਕੋਈ ਗੱਲ ਨੀ, ਦੋਵੇਂ ਜਣੇ ਹੌਸਲਾ ਕਰੋ।
ਆਪਣੇ ਘਰ ਆਉਣਾ ਸੀ, ਆਪਣੀ ਮਾਂ ਵੱਲ ਵੇਖਣਾ।
ਕਰ ਲਓ, ਕੱਢ ਲਓ ਫਿਰ ਗੁੱਬ ਘਲਾਟ। ਮੈਂ ਜਰਾ ਕੁ ਉਧਰ ਮੁੰਡੇ ਵੱਲ ਵੇਖ ਲਾਂ।
ਤੂੰ ਕਿੱਥੇ ਗਈ? ਦੱਸ ਮੈਨੂੰ ਇੱਥੇ।
ਮੇਰੀ ਸੁਣੋ ਤੇ ਸਹੀ।
ਕਿੱਥੇ ਗਈ ਆ?
ਮੰਮੀ, ਕਿਤੇ ਨਹੀਂ ਗਈ, ਮੈਂ ਇੱਥੇ ਹੀ ਹਾਂ ਤੁਹਾਡੇ ਕੋਲ ਹੀ।
ਤੇ ਤੂੰ ਮੇਰੇ ਕੋਲ ਕਿਉਂ ਨਹੀਂ ਆਈ? ਤੂੰ ਮੇਰੇ ਕੋਲ ਆ ਜਾਂਦੀ। ਕਿੱਥੇ ਗਈ ਹੈ? ਤੈਨੂੰ ਕੀ ਹੋਇਆ ਸੀ? ਕਿੰਨੇ ਕੁਛ ਕੀਤਾ ਸੀ? ਦੱਸ ਛੱਡ ਮੈਨੂੰ ਮੇਰੀ ਧੀ। ਬੋਲ ਮੂੰਹੋਂ, ਕੀ ਹੋਇਆ ਸੀ?
ਕੀ ਦੱਸਾਂ ਮੈਂ ਤੁਹਾਨੂੰ ਕਿ ਮੇਰੇ ਆਪਣਿਆਂ ਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ।
ਕਿੰਨੇ ਕੀਤੀ ਧੀਏ? ਤੇਰੀ ਸੱਸ ਨੇ? ਪਿੰਦਰ ਤੇ ਇੱਥੇ ਹੀ ਨਹੀਂ। ਦੱਸ ਕਿੰਨੇ ਕੀਤੀ ਸੀ? ਮੈਨੂੰ ਪਹਿਲਾਂ ਹੀ ਪਤਾ ਸੀ ਇਹਨਾਂ ਨਖੱਤਿਆਂ ਦਾ, ਮੇਰੀ ਧੀ ਖਾ ਲਈ ਆ। ਮੇਰੀ ਧੀ ਕਿੱਥੇ ਚਲ ਗਈ? ਤੂੰ ਮੈਨੂੰ ਇਹ ਦੱਸ, ਤੂੰ ਕਿੱਥੇ ਰਹੀ? ਮੈਨੂੰ ਇੱਕ ਵਾਰੀ ਦੱਸ ਦੇ, ਤੂੰ ਕਿੱਥੇ ਰਹੀ? ਤੂੰ ਮੇਰੇ ਬਾਰੇ ਕੁਛ ਨਹੀਂ ਸੋਚਿਆ।
ਮੰਮੀ, ਮੈਨੂੰ ਆਪ ਨਹੀਂ ਸੀ ਕੁਛ ਪਤਾ ਤੇ ਮੈਂ ਤੁਹਾਨੂੰ ਕਿੱਦਾਂ ਦੱਸਦੀ?
ਹਾਏ ਹਾਏ ਧੀਏ, ਤੇਰੀ ਮਾਂ ਹਾਂ, ਤੈਨੂੰ ਮਸਾਂ ਜੰਮਿਆ ਪਾਲਿਆ ਤੇ ਤੂੰ ਮੇਰੇ ਕੋਲੋਂ ਕਿੱਥੇ ਚਲ ਗਈ ਹੈ? ਜਿੱਥੇ ਵੀ ਗਈ ਤੇ ਸਭ ਤੋਂ ਪਹਿਲਾਂ ਆਪਣੇ ਘਰ ਆਉਂਦੀ, ਮੈਨੂੰ ਫੋਨ ਹੀ ਲਾ ਦਿੰਦੀ।
ਮੰਮੀ, ਮੇਰੇ ਸੱਟ ਲੱਗੀ ਤੇ ਉਹਦੇ ਕਰਕੇ ਮੇਰੀ ਯਾਦਾਸ਼ਤ ਚਲ ਗਈ। ਮੈਨੂੰ ਖੁਦ ਨਹੀਂ ਸੀ ਪਤਾ ਹੈਗਾ ਕਿ ਮੈਂ ਕੌਣ ਆ, ਮੈਂ ਕਿੱਥੇ ਆਈ ਹਾਂ, ਮੈਂ ਕਿੰਨਾ ਕੋਲ ਰਹਿੰਦੀ ਆ।
ਮੈਨੂੰ ਇਹ ਦੱਸ, ਸੱਟ ਕਿੰਨੇ ਲਾਈ ਸੀ ਤੈਨੂੰ?
ਮੰਮੀ, ਮੇਰੀ ਸੱਸ ਨੇ ਤੇ ਨਨਾਣ ਨੇ।
ਬੇੜਾ ਬਹਿ ਜੇ ਇਹਨਾਂ ਔਂਤਰੀਆਂ ਦੋਵਾਂ ਦਾ, ਰਹੇ ਕੱਖ ਨਾ। ਮੇਰੀ ਸੋਨੇ ਵਰਗੀ ਧੀ ਰੋਲ ਕੇ ਰੱਖ ਦਿੱਤੀ ਆ। ਵੇਖ, ਮੇਰੀ ਧੀ ਨੂੰ ਕੁਛ ਹੋਣ ਡਿਆ ਧੀਏ, ਮੇਰਾ ਤੇ ਤੋਂ ਬਿਨਾਂ ਨਹੀਂ ਘੜੀ ਲੰਘਦੀ, ਮੈਂ ਕੀ ਕਰਦੀ?
ਮੰਮੀ, ਹੁਣ ਤੁਸੀਂ ਵਾਹਿਗੁਰੂ ਦਾ ਸ਼ੁਕਰ ਕਰੋ, ਮੈਂ ਵਾਪਸ ਆ ਗਈ ਆ।
ਮੈਨੂੰ ਯਕੀਨ ਨਹੀਂ ਆਉਣ ਡਿਆ, ਮੈਨੂੰ ਇੰਜ ਲੱਗਣ ਡਿਆ ਜਿੱਦਾਂ ਮੈਨੂੰ ਸੁਪਨਾ ਆਉਣ ਡਿਆ ਹੁੰਦਾ ਪੁੱਤ।
ਮੰਮੀ, ਨਹੀਂ, ਮੈਂ ਸੱਚੀ ਤੁਹਾਡੇ ਕੋਲ ਆਈ ਆ, ਸੁਪਨਾ ਨਹੀਂ ਆਉਣ ਡਿਆ ਤੁਹਾਨੂੰ ਕੋਈ ਵੀ।
ਹੁਣ ਨਹੀਂ ਮੈਂ ਆਪਣੀ ਧੀ ਨੂੰ ਉੱਥੇ ਜਾਣ ਦੇਣਾ। ਮੇਰੀ ਧੀ ਮਸਾਂ ਬਚੀ ਆ, ਮੈਂ ਨਹੀਂ ਆਪਣੀ ਧੀ ਉੱਥੇ ਜਾਣ ਦੇਣੀ। ਇੱਥੇ ਰਹਿਣਾ ਮੇਰੇ ਕੋਲ।
ਛੱਡ ਕੇ ਕਿਤੇ ਨਹੀਂ ਜਾਂਦੀ, ਏਦਾਂ ਨਾ ਕਰੋ।
ਹਾਏ, ਮੈਨੂੰ ਆਂਦੇ ਸੀ ਤੁਹਾਡੇ ਕੋਲ ਗਈ, ਤੁਸੀਂ ਕਿਤੇ ਗਾਂਹ ਪਿਛਾਂਹ ਕਰ ਛੱਡੀ, ਤੁਹਾਡੀ ਕੁੜੀ ਕਿਤੇ ਨਿਕਲ ਗਈ ਹੋਏਗੀ। ਹਾਏ, ਮੈਨੂੰ ਯਕੀਨ ਹੀ, ਮੇਰੀ ਧੀ ਏਦਾਂ ਦਾ ਕੰਮ ਨਹੀਂ ਕਰ ਸਕਦੀ, ਮੈਨੂੰ ਸਾਰਾ
ਮੰਮੀ, ਏਦਾਂ ਨਾ ਰੋਈ ਜਾਓ, ਕਿਉਂ ਡਏ ਹੋ ਰੋਣ? ਸਗੋਂ ਤੁਸੀਂ ਖੁਸ਼ ਹੋ ਹਾਂ ਮੈਨੂੰ ਵੇਖ ਕੇ।
ਤੈਨੂੰ ਪਤਾ ਕਿੱਦਾਂ ਇੰਨੇ ਔਖੇ ਦਿਨ ਕੱਢੇ ਸੀ ਮੈਂ, ਬੜੇ ਔਖੇ ਦਿਨ ਧੀਏ ਤੇਰੇ ਤੋਂ ਬਿਨਾਂ ਕੱਢੇ। ਤੇਰਾ ਪਿਓ ਸਾਰਾ ਦਿਨ ਰੋਂਦਾ ਰਹਿੰਦਾ ਸੀ।
ਕੋਈ ਨਹੀਂ ਮੰਮੀ, ਹੁਣ ਮੈਂ ਆ ਗਈ ਆ ਨਾ, ਤੇ ਤੁਸੀਂ ਏਦਾਂ ਨਾ ਕਰੋ, ਐਵੇਂ ਨਾ ਰੋਇਆ ਕਰੋ ਹੁਣ।
ਮੇਰੀ ਗੱਲ ਸੁਣ, ਆ ਫੜੋ ਪਾਣੀ ਪੀਓ ਪਹਿਲਾਂ ਦੋਵੇਂ ਜਣੀਆਂ।
ਹੌਸਲੇ ਤੋਂ ਕੰਮ ਲਓ, ਸ਼ੁਕਰ ਕਰੋ ਰੱਬ ਦਾ ਕਿ ਚੱਲ ਸਾਡੀ ਕੁੜੀ ਜਿੰਦੀ ਜਾਗਦੀ ਸੀ ਤੇ ਕਿਸੇ ਚੰਗੇ ਬੰਦੇ ਨੇ ਸਾਂਭ ਲਿਆ ਇਹਨੂੰ।
ਉਹਦੀ ਸਾਰਾ ਸੱਸ ਦਾ ਕਸੂਰ ਤੇ ਨਨਾਣ ਦਾ ਹੀ, ਨਵ ਦੀ ਦਾ।
ਕੋਈ ਗੱਲ ਨਹੀਂ, ਸਾਰੀਆਂ ਗੱਲਾਂ ਕਰਾਂਗੇ, ਉਹਨਾਂ ਦੀ ਅਜੇ ਗੱਲ ਛੱਡ ਦਿਓ। ਜੋ ਕਰਨਾ ਵਾ ਮੈਨੂੰ ਸਾਰਾ ਪਤਾ ਕੀ ਕਰਨਾ ਹੈਗਾ। ਤੇ ਰੋਟੀ ਖਵਾ ਲੈ ਇਹਨੂੰ ਵੀ, ਆਪ ਵੀ ਖਾ।
ਕਿਤੇ ਪਿੰਦਰ ਦੀ ਵਿੱਚ ਸਲਾਹ ਤਾਂ ਨਾ ਹੋਏਗੀ ਇਸ ਕੰਮ ਵਿੱਚ?
ਉਹ ਕੁੜੀ ਸਾਡੀ ਜਿੰਦੀ ਜਾਗਦੀ ਆ ਨਾ, ਸਾਨੂੰ ਇੰਨਾ ਹੀ ਬੜਾ ਵਾ। ਪਿੰਦਰ ਦੀ ਹੋਵੇ ਚਾਹੇ ਨਾ ਹੋਵੇ, ਉਹ ਗਾਂਹ ਦੀ ਗੱਲ ਵਾ।
ਪਰ ਮੰਮੀ, ਪਿੰਦਰ ਤੇ ਇੱਥੇ ਹੈ ਹੀ ਨਹੀਂ।
ਠੀਕ ਆ ਕਿ ਨਹੀਂ?
ਇਹ ਪਿੰਦਰ ਘਰ ਆਣ ਕੇ ਨਾ ਉਹ ਵੀ ਲੜ ਕੇ ਗਿਆ ਸੀ।
ਅਗਮ ਕਿੱਥੇ ਆ?
ਅਗਮ ਆਪਣੇ ਚਾਚੇ ਵੱਲ ਗਿਆ। ਮੈਂ ਵੀ ਆਖਿਆ ਚੱਲ ਜਾ ਘੜੀ ਕੁ ਖੇਡ ਆ, ਮੈਂ ਵੀ ਥੋੜਾ ਜਿਹਾ ਕੰਮ ਕਰ ਲੂੰਗੀ, ਫਿਰ ਕੰਮ ਨਹੀਂ ਕਰਨ ਦਿੰਦਾ, ਆਂਦਾ ਸਾਰਾ ਦਿਨ ਲਾਗੇ ਬੈਠੀ
ਚੱਲ ਕੋਈ ਨਹੀਂ, ਉਹਨੂੰ ਵੀ ਲਿਆ ਕੇ ਤੇ ਇਹਦੇ ਨਾਲ ਮਿਲਾ ਨਾਲੇ, ਹੈਂ। ਤੇ ਰੋਟੀ ਰਾਟੀ ਖਾਓ ਤੇ ਹੁਣ ਰੋਣ ਦਾ ਟਾਈਮ ਨਹੀਂਗਾ, ਅਜੇ ਗਾਂਹ ਬੜੇ ਕੰਮ ਕਰਨ ਵਾਲੇ ਆ, ਉਹ ਕਰਨੇ ਆ। ਮੈਂ ਨਾ ਸਰਪੰਚ ਨੂੰ ਦੱਸ ਆਵਾਂ ਮਾੜਾ ਜਿਹਾ ਵਿਚਾਰੇ ਨੂੰ, ਉਹਨੇ ਬੜੀ ਮਦਦ ਕੀਤੀ, ਹਰ ਥਾਂ ਨਾਲ ਰਿਹਾ ਵਾ, ਠੀਕ ਆ ਕਿ ਨਹੀਂ? ਤੇ ਐਵੇਂ ਰੋਂਦੀਆਂ ਨਾ ਰਿਹੋ ਤੇ ਕੰਮ ਕਾਰ ਕਰ ਥੋੜਾ ਬਹੁਤਾ ਤੇ ਚੱਲ ਕੁੜੀ ਨੂੰ ਨਾ ਕੰਮ ਡਾਈਂ, ਉਹ ਤੇ ਮਸਾਂ ਵਿਚਾਰੀ ਹੁਣ ਠੀਕ ਹੋਈ ਆ ਤੇ ਐਂ ਵਧੀਆ ਰਹੋ। ਮੈਂ ਆ ਗਿਆ ਹੁਣੇ, ਹੈਂ।
ਚਲੋ ਕੋਈ ਨਹੀਂ, ਜਾਓ ਤੇ ਛੇਤੀ ਆ ਜਿਓ।
ਆ ਗਿਆ, ਆ ਗਿਆ ਮੈਂ।
ਪੁੱਤ, ਤੂੰ ਮੈਨੂੰ ਇਹ ਦੱਸ, ਤੈਨੂੰ ਮਾਂ ਦੀ ਮਾਸਾ ਯਾਦ ਨਹੀਂ ਆਈ? ਕੀ ਹੋਇਆ ਕੀ ਸੀ ਤੈਨੂੰ?
ਮੰਮੀ, ਮੈਂ ਤੁਹਾਨੂੰ ਆਖਣ ਤੇ ਡਈ, ਮੇਰੀ ਯਾਦਾਸ਼ਤ ਚਲ ਗਈ, ਮੈਨੂੰ ਕੁਝ ਨਹੀਂ ਯਾਦ ਹੈਗਾ। ਤੇ ਮੈਂ ਜਿੰਨਾ ਕੋਲ ਰਹੀ ਹਾਂ ਨਾ, ਉਹਨਾਂ ਨੇ ਮੇਰਾ ਬੜੀ ਮੁਸ਼ਕਲ ਨਾਲ ਇਲਾਜ ਕਰਾਇਆ। ਮੰਮੀ ਵਿਚਾਰੇ ਗਰੀਬ ਜਿਹੇ ਹੈਗੇ ਸੀ ਤੇ ਮੇਰੇ ਭਰਾ ਭਾਬੀ ਬਣੇ ਸੀ ਉਹ।
ਭਲਾ ਹੋਏ ਉਹਨਾਂ ਦਾ, ਉਹਨਾਂ ਦੇ ਸਿਰ ਤੇ ਮੇਰੀ ਧੀ ਬਚ ਗਈ। ਜੇ ਕਿਤੇ ਟਾਈਮ ਦੇ ਟਾਈਮ ਉਹ ਨਾ ਪਹੁੰਚ, ਜੇ ਮੇਰੀ ਧੀ ਨੂੰ ਕੁਛ ਹੋ ਜਾਂਦਾ, ਮੈਂ ਸਾਰੀ ਜ਼ਿੰਦਗੀ ਰੋਂਦਿਆਂ ਹੀ ਮਰ ਜਾਣਾ ਸੀ। ਮੈਂ ਨਹੀਂ ਜ਼ਿੰਦਗੀ ਕੱਢਣੀ
ਮੰਮੀ, ਸਹੀ ਗੱਲ, ਤੁਸੀਂ ਉਹਨਾਂ ਦਾ ਦੇਣ ਕਦੇ ਨਹੀਂ ਦੇ ਸਕਦੇ। ਉਹਨਾਂ ਦੇ ਕਰਕੇ ਅੱਜ ਮੈਂ ਇੱਥੇ ਸਹੀ ਸਲਾਮਤ ਬੈਠੀ ਹਾਂ।
ਮੈਂ ਨਹੀਂ, ਆਪਣਿਆਂ ਨਾਲੋਂ ਤਾਂ ਫੇਰ ਬਗਾਨੇ ਚੰਗੇ। ਆਪਣਿਆਂ ਵੱਲ ਵੇਖ, ਵਿਆਹ ਕੇ ਖੜੀ, ਨਖੱਤਿਓ ਤੁਸੀਂ ਕਿਹੜਾ ਕੰਮ ਕਰਨ ਡੇ। ਔਂਤਰੀ ਦੀ ਮੁੜ ਕੇ ਆਪਣੀ ਕੁੜੀ ਵੀ ਮਰ ਗਈ ਕੁਛ ਖਾ ਕੇ। ਮੇਰਾ ਤਾਂ ਜੀ ਨਹੀਂ ਕਰਦਾ ਉਹਨਾਂ ਦੇ ਮੱਥੇ ਲੱਗਣ ਨੂੰ। ਆਹ ਜਿਹੜਾ ਤੇਰਾ ਪਿਓ ਹੀ, ਫੇਰ ਨਹੀਂ ਅਸੀਂ ਉੱਥੇ ਕੁੜੀ ਵਿਆਹੀ, ਸਾਡਾ ਫਰਜ਼ ਬਣਦਾ ਵਾ।
ਚਲੋ ਮੰਮੀ, ਐਵੇਂ ਨਹੀਂ ਇਦਾਂ ਕਿਸੇ ਨੂੰ ਕਹੀਦਾ ਹੁੰਦਾ।
ਨਾ ਪੁੱਤ, ਤੈਨੂੰ ਮੈਂ ਗੱਲ ਦੱਸਾਂ, ਜਿਹੜੇ ਤੇਰੇ ਸਹੁਰੇ ਆ ਨਾ, ਪਤਾ ਕੀ ਤੇਰੇ ਤੇ ਤੁਹਮਤਾਂ ਲਾਉਂਦੇ ਸੀ? ਕਹਿੰਦੇ ਤੁਹਾਡੀ ਧੀ ਕਿਤੇ ਭੱਜ ਗਈ ਹੋਣੀ ਆ, ਤੁਹਾਡੀ ਧੀ ਕਿਤੇ ਨਿਕਲ ਗਈ ਹੋਣੀ ਆ। ਤੇ ਪਰ ਮੈਨੂੰ ਪੁੱਛ ਕੇ ਵੇਖ, ਮੇਰਾ ਮਨ ਨਹੀਂ ਕਹਿੰਦਾ ਕਿ ਮੇਰੀ ਧੀ ਇਹੋ ਜਿਹਾ ਕਦਮ ਚੁੱਕੇਗੀ। ਤੇ ਜਿਹੜਾ ਪਿੰਦਰ ਹੀ ਉਹ ਇੱਥੇ ਆਣ ਕੇ ਇੰਨਾ ਬੋਲ ਕੇ ਗਿਆ, ਜੇ ਚੰਗਾ ਹੁੰਦਾ ਸਾਡਾ ਸਾਥ ਦਿੰਦਾ। ਅਸੀਂ ਰੋਂਦੇ ਹਾਂ, ਇਹਨਾਂ ਨੂੰ ਕੋਈ ਤਕਲੀਫ ਨਹੀਂ, ਇਹ ਚੰਗੀ ਭਲੀ ਤੁਰੀ ਫਿਰਦੀ। ਚੱਲ ਪੁੱਤ, ਹੁਣ ਤੂੰ ਆ ਗਈ ਹੈ ਨਾ, ਇਹਨਾਂ ਨੂੰ ਵੇਖ ਲਓ ਨਾ, ਜੇਲ੍ਹ ਦੀਆਂ ਰੋਟੀਆਂ ਖਾ ਲਈਆਂ। ਜੇ ਅਸੀਂ ਕਿਸੇ ਪਾਸੇ ਜਾਂਦੇ ਹਾਂ ਨਾ, ਥਾਣੇ ਜਾਂਦੇ ਹਾਂ ਜਾਂ ਕਿਤੇ ਜਾਂਦੇ ਹਾਂ, ਤੇ ਉਸੇ ਵੇਲੇ ਐਮਐਲਏ ਦਾ ਫੋਨ ਕਰਾ ਕੇ ਸਾਡੇ ਸਾਰੇ ਕੰਮ ਰੋਕ ਦਿੰਦੇ। ਇਹਨਾਂ ਕੋਲ ਪੈਸੇ ਹੀ ਪੁੱਤ, ਇਹ ਤਾਂ ਲਾ ਲੈਂਦੇ ਸੀ। ਅਸੀਂ ਫੇਰ ਪੈਸੇ ਖਾਣ ਘਰ ਬੈਠੇ ਰਹਿੰਦੇ ਹਾਂ। ਇਹਦਾ ਮਤਲਬ ਇਹ ਥੋੜਾ ਵਾ ਵੀ ਜਿਹੜੇ ਪੈਸੇ ਵਾਲੇ ਆ ਉਹਨਾਂ ਦੀ ਸਾਰੇ ਸੁਣਨ, ਜਿਨ੍ਹਾਂ ਦੇ ਕੋਲ ਕੁਛ ਨਹੀਂ ਉਹਦੀ ਕੋਈ ਵੀ ਨਹੀਂ ਸੁਣਦਾ ਹੈਗਾ।
ਮੰਮੀ, ਇਹ ਗੱਲ ਤੇ ਸੱਚ ਹੈ, ਜਿਨ੍ਹਾਂ ਕੋਲ ਕੁਝ ਨਹੀਂ ਨਾ, ਉਹਨਾਂ ਦੀ ਕੋਈ ਵੀ ਨਹੀਂ ਸੁਣਦਾ ਹੈਗਾ। ਤੇ ਸੱਚੀ ਪਿੰਦਰ ਨੇ ਵੀ ਨਹੀਂ ਤੁਹਾਡਾ ਸਾਥ ਦਿੱਤਾ?
ਨਾ।
ਮੈਨੂੰ ਤੇ ਯਕੀਨ ਨਹੀਂ ਹੁੰਦਾ, ਉਹ ਤੇ ਬੜੇ ਚੰਗੇ ਸੀ।
ਨਹੀਂ ਪੁੱਤ, ਉਹ ਨਹੀਂ ਚੰਗਾ। ਜਿੱਥੇ ਮਾਂ ਕਹਿ ਦਿੰਦੀ ਉੱਥੇ ਹੀ ਖਲੋਂਦਾ ਸੀ। ਸਾਡੀ ਤੋਂ ਕਿਤੇ ਵੇਂਹਦਾ ਵੀ ਨਹੀਂ ਸਾਡੇ ਵੱਲ ਵੀ ਕਿਤੇ ਵੇਖ ਹੀ ਲੈ। ਜੇ ਚੰਗਾ ਹੁੰਦਾ ਨਾਲ ਅੱਗੇ ਲੱਗ ਕੇ ਤੁਰਦਾ। ਸਾਨੂੰ ਤਾਂ ਸਾਰੀ ਉਮਰ ਇਹ ਭੁੱਲਣਾ ਨਹੀਂ।
ਪਰ ਇਹ ਮੁੰਡਾ, ਇਹਨੇ ਦੱਸ ਛੱਡਿਆ ਵੀ ਮੈਂ ਬਗਾਨਾ ਵਾਂ ਤੇ ਬਗਾਨਾ ਬਣ ਕੇ ਰਹਿਣਾ ਵਾ। ਇਹਨੇ ਵੀ ਆਪਣੀ ਮਾਂ ਦਾ ਹੀ ਸਾਥ ਦਿੱਤਾ।
ਮੰਮੀ, ਮੈਨੂੰ ਨਾ ਯਕੀਨ ਜਿਹਾ ਨਹੀਂ ਹੋਣ ਡਿਆ। ਜੇ ਕਿਤੇ ਉਦਣ ਪਿੰਦਰ ਤੇ ਡੈਡੀ ਘਰ ਹੁੰਦੇ ਨਾ, ਤਾਂ ਇੱਥੋਂ ਤੱਕ ਨੌਬਤ ਆਉਣੀ ਨਹੀਂ ਸੀ।
ਨਹੀਂ, ਦਫਾ ਕਰ, ਇਹਨਾਂ ਦਾ ਨਾ ਨਾਂ ਲੈ, ਇਹ ਨਹੀਂ ਮੈਨੂੰ ਚੰਗੇ ਲੱਗਦੇ ਕਲਹਿਣੇ ਜੇ। ਜਿੱਦਣ ਤੇਰੀ ਨਨਾਣ ਏਦਾਂ ਹੋਈ ਹੈ ਨਾ, ਤੇ ਮੈਂ ਇੱਕ ਦੋਵਾਂ ਦਿਨਾਂ ਬਾਅਦ ਗਈ ਤੇ ਤੇਰੀ ਸੱਸ ਨੇ ਇੰਨੀਆਂ ਗੱਲਾਂ ਕੀਤੀਆਂ ਨਾ, ਤੇ ਅਸੀਂ ਫੇਰ ਚੁੱਪ ਕਰਕੇ ਉੱਥੋਂ ਤੁਰ ਪਏ। ਤੇ ਜੇ ਕਿਤੇ ਅਕਲ ਵਾਲੀ ਹੁੰਦੀ ਤੇ ਫੇਰ ਹੀ ਸੋਚਦੀ ਵੀ ਮੈਂ ਆਪਣੇ ਹੱਥੀਂ ਤੇ ਸਾਰਾ ਕੁਝ ਉਹਨਾਂ ਦੀ ਧੀ ਨਾਲ ਕੀਤਾ ਤੇ ਮੈਂ ਗੁੰਮ ਹੋ ਕੇ ਟਾਈਮ ਕੱਢ ਲਾਂ। ਪਰ ਉਹਦੀ ਜ਼ਬਾਨ, ਉਹਦੀ ਤੇ ਏਡੀ ਆ, ਨਾ ਉਹਨੂੰ ਮੁੰਡੇ ਦਾ ਡਰ, ਨਾ ਉਹਨੂੰ ਘਰ ਵਾਲੇ ਦਾ ਡਰ। ਤੇ ਕੋਈ ਗੱਲ ਨਹੀਂ, ਜੇ ਮੇਰੀ ਧੀ ਨਾਲ ਕੀਤੀਆਂ ਨਾ, ਆਪ ਵੀ ਕੋਰਟਾਂ ਤੱਕ ਧੱਕੇ ਖਾਦੇ ਕੁੜੀ ਕਰਕੇ, ਤੇ ਹੁਣ ਮਰ ਮੁੱਕ ਗਈ ਹੈ ਨਾ, ਕੋਈ ਗੱਲ ਨਹੀਂ, ਇੱਥੇ ਹੀ ਆ। ਅਸੀਂ ਆਖ ਦਿੰਦੇ ਆ ਨਾ ਵੀ ਨਹੀਂ ਨਹੀਂ, ਕੋਈ ਨਹੀਂ ਵੇਖਣ ਡਿਆ, ਪਰ ਰੱਬ ਨੂੰ ਸਾਰਾ ਪਤਾ ਹੁੰਦਾ। ਜੇ ਮੇਰੀ ਧੀ ਨਾਲ ਕੀਤੀਆਂ, ਮਰ ਮੁੱਕ ਗਈ ਹੈ ਨਾ, ਕੋਈ ਗੱਲ ਨਹੀਂ, ਜਿਹੜੀ ਰਹਿੰਦੀ ਕਸਰ ਨਾ, ਹੁਣ ਆਪਾਂ ਇਹਨਾਂ ਦੀ ਕੱਢਾਂਗੇ। ਵੇਖੀ ਹੁਣ ਜੇਲ੍ਹ ਦੀਆਂ ਰੋਟੀਆਂ ਖਾਂਦੀ, ਇਹਨੂੰ ਲੱਗ ਪਤਾ ਜਾਏਗਾ, ਜਿਹੜਾ ਇਹਦੇ ਮਗਰ ਵੀ ਕੋਈ ਨਾ ਗਿਆ। ਇਹਨਾਂ ਨੇ ਖੱਤਿਆਂ ਨੇ ਸਾਡੀ ਜਾਨ ਲੈਣੀ ਕੀਤੀ ਸੀ। ਕਿਉਂ ਏਦਾਂ ਡਈ ਆ ਕਰਨ? ਨਾ ਪੁੱਤ, ਮੈਂ ਨਹੀਂ ਤੈਨੂੰ ਰੋਂਦੀ ਨੂੰ ਵੇਖ ਸਕਦੀ। ਕੋਈ ਗੱਲ ਨਹੀਂ, ਇਹਨਾਂ ਸਾਡੇ ਨਾਲ ਕੀਤੀਆਂ ਨਾ ਤੇ ਭੁਗਤਣ ਡਏ ਆ। ਤੂੰ ਮੇਰੀ ਧੀ ਬਹਿ, ਜੇ ਚਾਹ ਪੀਣੀ ਤਾਂ ਵੀ ਦੱਸ, ਨਹੀਂ ਤਾਂ ਰੋਟੀ ਪੱਕੀ ਲਿਆਵਾਂ।
ਨਹੀਂ ਮੰਮੀ, ਮੈਂ ਨਹੀਂ ਰੋਟੀ ਖਾਣੀ। ਮੈਂ ਸਾਰਾ ਕੁਝ ਖਾਧਾ ਪੀਤਾ ਵਾ, ਤੁਸੀਂ ਨਾ ਬਸ ਮੇਰੇ ਕੋਲ ਹੀ ਰਹੋ ਹੁਣ।
ਲੈ, ਮੈਂ ਆਪਣੀ ਧੀ ਦੇ ਲਾਗੋਂ ਕਦੀ ਵੀ ਨਹੀਂ ਉੱਠਣਾ। ਮੈਂ ਇੱਕ ਮਿੰਟ ਨਹੀਂ ਆਪਣੀ ਧੀ ਨੂੰ ਇੱਧਰ ਉੱਧਰ ਹੋਣ ਦੇਣਾ। ਦਫਾ ਹੋਣ, ਮਰਨ ਪਰੇ, ਭੱਠੇ 'ਚ ਪੈਣ ਨਖੱਤੇ ਸਾਰੇ ਜੀ। ਮੈਨੂੰ ਨਹੀਂ ਇਹਨਾਂ ਦੀ ਕਿਸੇ ਦੀ ਵੀ ਲੋੜ ਹੈਗੀ। ਤੇਰੇ ਜੋਗਾ ਪੁੱਤ ਸਭ ਕੁਝ ਹੀ ਹੈਗਾ ਵਾ, ਠੀਕ ਆ? ਕੋਈ ਗੱਲ ਨਹੀਂ, ਰੋ ਨਾ ਮੇਰੀ ਧੀ, ਏਦਾਂ ਨਾ ਕਰਿਆ ਕਰ ਪੁੱਤ, ਚੁੱਪ ਕਰ ਜਾ, ਬੜੀ ਬੀਬੀ ਆ।
ਪੁੱਤ ਬੈਠਾ ਵਾਂ?
ਹਾਂਜੀ।
ਮੇਰੀ ਗੱਲ ਸੁਣ ਹਾਂ, ਇੱਕ ਸਲਾਹ ਕਰਾਂ ਤੇਰੇ ਨਾਲ?
ਦੱਸੋ।
ਪੁੱਤ ਗੱਲ ਏਦਾਂ ਵਾ, ਹੁਣ ਕੱਲ ਨੂੰ ਤੇਰੇ ਵੇਖਣ ਵਿਖਾਲੇ ਦਾ ਪ੍ਰੋਗਰਾਮ ਰੱਖਣਾ ਵਾ, ਤੇ ਪੁੱਤ ਕੱਪੜੇ ਲੈ ਆਈਏ ਜਾ ਕੇ ਸ਼ਹਿਰ। ਵੇਖ ਲਾ, ਮਨਾ ਨਾ ਕਰੀਂ ਹੁਣ।
ਮੰਮੀ, ਕੱਪੜੇ ਹੈਗੇ ਤੇ ਸਹੀ ਨੇ, ਬਥੇਰੇ ਨੇ। ਉਹ ਵਿਆਹ ਦੇ ਕਿੰਨੇ ਸੂਟ ਪਏ ਨੇ।
ਜਾ ਵੇ, ਨਾਂ ਨਾ ਲੈ ਉਹ ਵਿਆਹ ਦਾ। ਉਹਨਾਂ ਨੂੰ ਫੜ ਕੇ ਮੈਂ ਅੱਗ ਹੀ ਲਾ ਦੇਣੀ ਆ। ਮੈਂ ਨਹੀਂ ਰੱਖਣਾ ਇੱਕ ਵੀ ਸੂਟ।
ਮੰਮੀ, ਮੇਰੀ ਸੁਣ ਲਓ ਗੱਲ, ਮੇਰੇ ਕੱਪੜਿਆਂ ਨੂੰ ਹੱਥ ਨਾ ਲਾਇਓ। ਰੱਖਣਾ ਨਹੀਂ ਆ ਇੱਥੇ। ਉਹ ਉਹਨਾਂ ਨੂੰ ਕੀ ਹੋਇਆ ਏ? ਚੰਗੇ ਭਲੇ ਹੈਗੇ ਨੇ।
ਵੇਖਾਂ ਕਿੱਦਾਂ ਗਾੜੀ ਜ਼ਬਾਨ ਚਲਾਉਂਦਾ ਵਾ। ਜੋ ਮਾਂ ਕਹਿੰਦੀ ਆ ਨਾ, ਕਦੀ ਮੰਨ ਵੀ ਲਿਆ ਕਰ, ਆਪਣੀਆਂ ਮਰਜ਼ੀਆਂ ਕਰਦਾ ਰਹਿਣਾ ਹੁੰਦਾ ਵਾ।
ਮੰਮੀ, ਨਵੇਂ ਕੱਪੜੇ ਪਏ ਨੇ, ਐਵੇਂ ਪੈਸੇ ਖਰਚਣੇ ਨੇ। ਕੀ ਲੋੜ ਆ ਜਾਣ
ਵੀ ਉਹ ਨਹੀਂ ਪਾਉਣੇ, ਬਸ ਰੱਖ ਲੈ, ਪਰ ਮੈਂ ਪਾਉਣ ਨਹੀਂ ਉਹ ਦੇਣੇ, ਠੀਕ ਵਾ ਨਾ?
ਚਲੋ ਠੀਕ ਆ, ਨਾ ਪਾਉਣ ਦਿਓ।
ਸਗਨਾਂ ਦਾ ਕੰਮ ਆ, ਐਵੇਂ ਕਵੱਤ ਕਵੱਤ ਲਾਏਗਾ ਕਿਤੇ। ਚੁੱਪ ਕਰਕੇ ਬੈਠਾ ਰਹਿ, ਮੇਰੇ ਨਾਲ ਚੱਲ ਤੇ ਤੈਨੂੰ ਨਵੇਂ ਸੂਟ ਲੈ ਕੇ ਦਵਾਂ ਵਧੀਆ ਵਧੀਆ।
ਉਦਾਂ ਨਾ ਇੰਨੇ ਵਹਿਮ ਭਰਮ ਨਹੀਂ ਕਰੀ ਜਾਂਦੇ।
ਵੇਖਾਂ।
ਤੁਸੀਂ ਬਹੁਤੇ ਕੁਨਵਾਂ ਜੀਆਂ ਕੱਢਦੇ ਹੋ।
ਤੈਨੂੰ ਨਹੀਂ ਨਾ ਪਤਾ, ਦੁਨੀਆ ਤੇ ਬੜਾ ਕੁਝ ਹੁੰਦਾ ਵਾ। ਤੈਨੂੰ ਨਹੀਂ ਗੀ ਸਮਝ ਹੈਗੀ ਓਨੀ ਅਜੇ ਜਿੰਨੀ ਮੈਨੂੰ ਆ, ਠੀਕ ਆ ਨਾ?
ਮੰਮੀ, ਬੜੇ ਲੋਕਾਂ 'ਚ ਵਲ ਹੁੰਦੇ ਨੇ, ਮਾੜੀ ਜੀ ਗੱਲ ਹੋਏ ਤੇ ਇੱਧਰ ਨੂੰ ਉਹਨੂੰ ਲੈ ਜਾਂਦੇ ਨੇ।
ਵੇਖਾਂ ਹਾਂ, ਗੱਲ ਟੋਕਣ ਦੀ ਆਦਤ ਹੋ ਗਈ ਹੈ ਤੇਰੀ। ਮੰਨ ਵੀ ਲਿਆ ਕਰ ਵੀ ਮੇਰੀ ਮਾਂ ਵਾ, ਮੈਨੂੰ ਕੁਛ ਕਹਿਣ ਡਈ, ਮੇਰੇ ਭਲੇ ਵਾਸਤੇ ਕਹਿੰਦੀ ਆ।
ਉਹ ਮੰਮੀ, ਸ਼ਹਿਰ ਹੀ ਜਾਣਾ, ਚੱਲ ਜਾਂਗਾ, ਹੋਰ ਦੱਸੋ ਕੀ ਕਹਿਣਾ?
ਬਸ ਜੇ ਪਹਿਲਾਂ ਹੀ ਹਾਂ ਗੱਲ ਕਹਿ ਦਿੰਦਾ ਤੇ ਫੇਰ ਮਾੜਾ ਸੀ ਤੂੰ?
ਉਹ ਮੈਂ ਤਾਂ ਤਾਂ ਡਿਆ, ਮੈਂ ਹੈਗਾ ਸਭ ਕੁਝ, ਕੀ ਕਰਨਾ ਜਾ ਕੇ?
ਕੁਛ ਨਹੀਂ ਹੈਗਾ, ਚੁੱਪ ਕਰਕੇ ਨਾ ਤੇ ਮੇਰੇ ਨਾਲ ਚੱਲ। ਆਪਾਂ ਨਵੀਂ ਸ਼ੁਰੂਆਤ ਕਰਨੀ ਆ ਨਾ, ਆਪਾਂ ਸਭ ਕੁਝ ਨਵਾਂ ਲੈਣਾ ਵਾ, ਪੁਰਾਣੀ ਚੀਜ਼ ਆਪਾਂ ਇੱਕ ਨਹੀਂ ਪਾਉਣੀ, ਠੀਕ ਆ?
ਠੀਕ ਆ। ਓਦਾਂ ਵੇਖ ਲਓ ਤੁਸੀਂ ਟਲੇ ਹੈ ਨਹੀਂ ਜੇ।
ਲੈ ਟਲਾਂ ਵੀ ਕਿੱਦਾਂ, ਤੇਰੀ ਮਾਂ ਵਾ, ਜੇ ਤੂੰ ਆਪਣੀ ਜਿੱਦ ਤੇ ਰਹਿਣਾ ਵਾ ਤੇ ਮੈਂ ਵੀ ਆਪਣੀ ਜਿੱਦ ਤੇ ਰਹਿਨੀ ਆ, ਠੀਕ ਵਾ ਨਾ?
ਚਲੋ ਕੋਈ ਨਹੀਂ, ਦੱਸ ਦਿਓ ਜਦੋਂ ਜਾਣਾ ਹੋਏਗਾ, ਚੱਲ ਜਾਂਗੇ।
ਜਾਣਾ ਕਦੋਂ ਵਾ? ਹੁਣੇ ਹੀ ਚੱਲੀਏ।
ਪਰ ਡੈਡੀ ਗਏ ਨੇ ਕਿਤੇ।
ਉਹ ਡੈਡੀ ਗਏ ਆ, ਕੋਈ ਨਹੀਂ, ਨਾਨੀ ਤੇਰੀ ਘਰੇ ਹੀ ਆ, ਕੋਈ ਗੱਲ ਨਹੀਂ, ਮੈਂ ਸਮਝਾ ਜਾਨੀ। ਮੈਂ ਤੇ ਤਿਆਰ ਤਿਊਰ ਹੋ ਕੇ ਫੇਰ ਤੇਰੇ ਵੱਲ ਆਈ ਆ ਵੀ ਆਪਾਂ ਜਾਣਾ ਹੀ ਜਾਣਾ ਵਾ।
ਚਲੋ ਫਿਰ ਹੋ ਹੀ ਆਉਂਦੇ ਆ ਟਾਈਮ ਨਾਲ।
ਠੀਕ ਵਾ ਨਾ?
ਚਲੋ ਫਿਰ।
ਚੱਲ ਆ ਚੱਲੀਏ, ਆ ਜਾ ਹੁਣ। ਚੱਲ ਨਾ ਮੇਰਾ ਪੁੱਤ, ਗੱਡੀ ਕੱਢ ਲਾ, ਸਮਾਨ ਜ਼ਿਆਦਾ ਵਾ, ਠੀਕ ਆ ਨਾ? ਮੋਟਰਸਾਈਕਲ ਤੇ ਨਾ ਜਾਈਏ।
ਕਿੰਨਾ ਕੁ ਸਮਾਨ ਲਿਆਉਣਾ ਮੰਮੀ?
ਵੇ ਬਥੇਰਾ ਲਿਆਉਣਾ ਵਾ, ਮੈਂ ਪੈਸੇ ਲੈ ਆਵਾਂ, ਚੱਲ ਤੂੰ ਗੱਡੀ ਸਟਾਰਟ ਕਰ, ਠੀਕ ਵਾ ਨਾ?
ਵੇਖ ਲਓ।
ਵੇ ਸੱਚ, ਇੱਧਰ ਗੱਲ ਸੁਣ ਮੇਰੀ, ਤੇ ਕਿੰਨੇ ਕੁ ਪੈਸੇ ਲਵਾਂ?
ਮੰਮੀ, ਲਾ ਲਓ ਹਿਸਾਬ ਆਪਣਾ ਤੁਸੀਂ, ਜਿਹੜੀ ਜਿਹੜੀ ਚੀਜ਼ ਲੈਣੀ ਹੈ।
ਹੁਣ ਤੇਰੇ ਕੱਪੜੇ ਲੈਣੇ ਆ ਤੇ ਕੱਪੜੇ ਵਧੀਆ ਬਣਾਉਣੇ ਆ, ਤੇ ਦੋ ਕੁ ਮੈਂ ਆਪਣੇ ਸੂਟ ਵੀ ਲੈ ਲੂੰਗੀ, ਠੀਕ ਵਾ ਨਾ?
ਚਲੋ।
ਫਿਰ ਮਾਂ ਵਾ, ਜਾਣਾ ਆਉਣਾ ਵੀ ਪੈਣਾ ਫੇਰਾ ਫੂਰਾ ਪਾਉਣ, ਤੇ ਕੱਪੜੇ ਤੇ ਚਾਹੀਦੇ ਹੀ ਆ।
ਕੋਈ ਨਹੀਂ, ਲਾ ਲਓ ਆਪਣਾ ਹਿਸਾਬ।
ਠੀਕ ਵਾ ਨਾ?
ਠੀਕ।
ਤੇ ਨਾਲੇ ਨਾ ਰਸੋਈ ਦਾ ਥੋੜਾ ਬਹੁਤਾ ਸਮਾਨ ਰਹਿੰਦਾ ਵਾ, ਤੇ ਮੇਰਾ ਤੇ ਇਰਾਦਾ ਵਾ ਵੀ ਉਹ ਵੀ ਲੈ ਹੀ ਆਵਾਂ, ਹੈਂ।
ਵੇਖ ਲਓ, ਜਿਹੜੀ ਜਿਹੜੀ ਚੀਜ਼ ਲੈਣੀ ਹੋਏਗੀ ਨਾ, ਲੈ ਲਿਓ, ਮੁੜ ਕੇ ਨਾ ਆਖਿਓ ਵੀ ਤੂੰ ਉੱਥੇ ਰੁਕਿਆ ਨਹੀਂ।
ਆਹੋ, ਤੇ ਚਾਦਰਾਂ ਵੀ ਚਾਹੀਦੀਆਂ, ਬੈੱਡ ਸ਼ੀਟਾਂ। ਹੈਂ?
ਚਲੋ ਕੋਈ
ਆਹੋ, ਤੇ ਜਾ ਕੇ ਕਾਹਲਾ ਨਾ ਪਵੀਂ ਹੁਣ, ਠੀਕ ਆ ਨਾ?
ਉਹ ਨਹੀਂ ਪੈਂਦਾ ਮੰਮੀ, ਤੱਜੇ ਕਹਿਣ ਡਿਆ ਵੀ ਜਿਹੜੀ ਜਿਹੜੀ ਚੀਜ਼ ਲੈਣੀ ਹੈ ਨਾ, ਹੁਣ ਲੈ ਲਿਓ, ਮੁੜ ਕੇ ਨਹੀਂ ਜੇ ਮੇਰੇ ਕੋਲ ਜਾਇਆ ਜਾਣਾ ਬਾਰ ਬਾਰ।
ਉਹ ਚੰਗਾ ਵਾ, ਲੈ ਲੂੰਗੀ, ਉਹੋ ਹੀ ਲੈ ਲੂੰਗੀ।
ਗਰਮੀ ਬੜੀ ਹੈ।
ਆਹੋ, ਤੇ ਮੇਰੀ ਗੱਲ ਸੁਣ, ਫਿਰ ਕਿੰਨੇ ਕੁ ਪੈਸੇ ਲਵਾਂ?
ਤੁਹਾਨੂੰ ਦੱਸਣ ਡਿਆ ਵਾਂ ਵੀ ਤੁਹਾਨੂੰ ਪਤਾ ਜਿਹੜੀ ਜਿਹੜੀ ਚੀਜ਼ ਲੈਣੀ ਹੈ।
ਆਹ, ਸਮਾਨ
ਮੇਰੇ ਲਈ ਤਾਂ ਸਿਰਫ 1000-1500 ਰੁਪਇਆ ਬੜਾ।
ਹਾਂ, 1000-1500 ਤੇਰੇ ਕੱਪੜੇ ਬਣ ਜਾਣੇ ਆ। ਗੱਲਾਂ ਵੇਖ ਕਿੱਦਾਂ ਦੀਆਂ ਕਰਦਾ ਵਾ, 2-2 ਹਜ਼ਾਰ ਦੀ ਤੇ ਇੱਕ ਜੀਨ ਹੀ ਆਉਣੀ ਆ ਤੇਰੀ। ਤੇਰਾ ਕੀ ਇਰਾਦਾ, ਤੈਨੂੰ ਮੈਂ ਮਾੜੇ ਕੱਪੜੇ ਲੈ ਕੇ ਦੇਣੇ ਆ? ਚੁੱਪ ਕੀਤਾ ਰਹਿ ਤੂੰ, ਮੈਂ 20,000 ਰੁਪਇਆ ਲੈ ਲਈ ਨਾਲ, ਹੋਰ ਦੱਸ, ਠੀਕ ਆ ਨਾ?
ਵੇਖ ਲਓ, ਲੈ ਲਓ ਫਿਰ।
ਆਹੋ, ਉਹ ਸੱਚ, ਵੇ ਫੋਟੋ ਕੱਢ, ਵੇਖੀ ਭਲਾ।
ਕਿਹਦੀ ਮੰਮੀ?
ਹਾਏ, ਕੁੜੀ ਦੀ ਫੋਟੋ ਤੈਨੂੰ ਪਾਈ ਸੀ ਮੈਂ।
ਕਦੋਂ ਪਾਈ? ਮੈਂ ਤੇ ਨਹੀਂ ਵੇਖਿਆ।
ਕੱਢ ਕੱਢ, ਫੋਨ ਕੱਢ ਮੈਂ।
ਮੈਂ ਚੈੱਕ ਕੀਤਾ।
ਖੋਲ ਖੋਲ। ਵੇ ਜ਼ਿੰਦਗੀ ਤੂੰ ਬਿਤਾਉਣੀ ਉਹਦੇ ਨਾਲ, ਹੈਂ? ਤੇ ਫੋਟੋ ਵੀ ਤੇ ਤੂੰ ਹੀ ਵੇਖਣੀ ਆ। ਹੱਦ ਹੋਈ ਤੇਰੇ ਵਾਲੀ।
ਮੰਮੀ।
ਆਹ WhatsApp ਖੋਲ ਆਪਣਾ।
ਉਹ ਵੇਖ ਲਈ ਆ, ਵੇਖੋ ਹਾਂ, ਠੀਕ ਹੀ ਏ।
ਵੇਖਾਂ ਕਿੱਡੀ ਸੋਹਣੀ ਹੈ, ਹੈਂ? ਪਸੰਦ ਵਾ ਨਾ ਤੈਨੂੰ?
ਉਹ ਚੰਗੀ ਮੰਮੀ, ਜਿੱਦਾਂ ਦੀ ਵੀ ਹੈਗੀ ਏ।
ਲੈ ਦੱਸ, ਮੈਂ ਨਾ ਵਾਰੀ ਵੀ ਤੈਨੂੰ ਜ਼ਬਰਦਸਤੀ ਨਹੀਂ ਕੀਤੀ ਤੇਰੇ ਨਾਲ। ਉਮਰ ਤੂੰ ਕੱਢਣੀ ਆ, ਠੀਕ ਵਾ ਨਾ? ਤੇ ਚੰਗੀ ਤਰ੍ਹਾਂ ਵੇਖ ਲੈ ਮੇਰਾ ਪੁੱਤ ਹੁਣ ਅਜੇ ਵੀ।
ਪਰ ਇੱਕ ਗੱਲ ਆ।
ਹਾਂ।
ਉਹਦੇ ਜਿਹੀ ਨਹੀਂ ਮਿਲਣੀ ਕੋਈ।
ਇਹਦੀ ਸੂਈ ਤੇ ਉੱਥੇ ਹੀ ਅੜੀ ਆ ਬਸ, ਉਹਦੇ ਵਰਗੀ, ਉਹਦੇ ਵਰਗੀ। ਪਤਾ ਨਹੀਂ ਕਿਹੜੀ ਹੂਰਾਂ ਪਰੀ ਸੀ ਉਹ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਉਹਦਾ ਖਹਿੜਾ ਨਹੀਂ ਉਹ ਛੱਡਦਾ।
ਉਹ ਚਲੋ ਜਾਓ ਤੁਸੀਂ, ਲੈ ਕੇ ਆਓ।
ਆ ਲੈ ਆਉਣੀ ਆ। ਹੱਦ ਹੀ ਹੋਈ ਏ ਮੁੰਡੇ ਵਾਲੀ, ਜਿੰਨਾ ਮਰਜ਼ੀ ਕਰ ਲਓ ਨਾ, ਵੀ ਉਹਦਾ ਨਾਂ ਇਹਨੇ ਵਿੱਚ ਲਿਆਉਣਾ ਹੀ ਲਿਆਉਣਾ ਵਾ। ਪਤਾ ਨਹੀਂ ਕਿਹੜਾ ਜਾਦੂ ਕੀਤਾ ਇਹਦੇ ਸਿਰ ਤੇ। ਉਹ ਤੇ ਮੈਂ ਪਹੁੰਚਾਤੀ ਆ ਤਾਂ, ਉਹ ਤੇ ਨਹੀਂ ਹੁਣ ਆਉਣ ਲੱਗੀ। ਤੂੰ ਤੇ ਹੁਣ ਗਾਂਹ ਵੱਲ ਧਿਆਨ ਕਰ।
ਮੰਮੀ ਜੀ।
ਹਾਂਜੀ।
ਮੈਂ ਨਾ ਮੁੰਡੇ ਨੂੰ ਨਾਲ ਲੈ ਕੇ ਤੇ ਸ਼ਹਿਰ ਚੱਲੀ ਆ ਕੱਪੜਾ ਲੀੜਾ ਬਣਾਉਣ।
ਅੱਛਾ।
ਠੀਕ ਵਾ ਨਾ?
ਆਹੋ।
ਤੇ ਮੈਂ ਹੁਣ ਸਗਨਾਂ ਦਾ ਕੰਮ ਵਾ ਤੇ ਚੱਲ ਵਧੀਆ ਵਧੀਆ ਸਾਰਾ ਕੁਝ ਹੋਵੇ।
ਪਤਾ ਕੀ ਹੈ?
ਹਾਂ।
ਲਾਲ ਲਾਲ ਕੱਪੜੇ ਕੁਪੜੇ ਖਰੀਦੀਂ।
ਅੱਛਾ।
ਸਗਨਾਂ ਦੇ ਕੰਮ ਹੁੰਦੇ ਨੇ, ਜਰਾ ਕੁ ਸੂਹੇ ਸੂਹੇ ਸੋਹਣੇ ਲੱਗਦੇ ਨੇ।
ਕੋਈ ਗੱਲ ਨਹੀਂ, ਮੈਂ ਨਾਭੀ ਰੰਗ ਦੀ ਪੱਗ ਲੈ ਲੂੰ ਮੁੰਡੇ ਵਾਸਤੇ। ਠੀਕ ਵਾ ਨਾ?
ਹਾਂ, ਠੀਕ ਹੈ।
ਆਹੋ।
ਸੋਹਣੀ ਲੱਗਣੀ ਹੈ।
ਮੰਨਦਾ ਨਹੀਂ, ਆਂਦਾ ਸੀ ਪੁਰਾਣੇ ਹੀ ਪਾ ਲੈਣਾ ਵਾ।
ਅੱਛਾ।
ਤੇ ਮੈਂ ਕਿਹਾ ਪੁਰਾਣੇ ਤੋਂ ਅੱਗੇ ਤੇਰਾ ਮਸਾਂ ਹੀ ਖਹਿੜਾ ਛਡਾਇਆ ਵਾ।
ਆ ਕਾਹਨੂੰ?
ਆਹੋ, ਆਪਾਂ ਕੋ ਮੈਂ ਕਿਹਾ ਸੁੱਖੀ ਸਾਂਦੀ ਪੁਰਾਣੇ ਪਾਉਣੇ ਆ।
ਨਾ, ਵਧੀਆ ਨਵੇਂ।
ਆਹੋ। ਨਹੀਂ ਨਹੀਂ, ਮੈਂ ਤੇ ਕਹਿ ਤਾ ਵਾ, ਇਹ ਮੰਮੀ ਕੋਈ ਨਹੀਂ, 1000 1500 ਲੈ ਲਿਓ। ਮੈਂ ਕਿਹਾ ਦੱਸ, ਕੱਪੜੇ ਲੈਣੇ ਕਿ ਮਖੌਲ ਡਿਆ ਕਰਨ? ਮੈਂ ਕਿਹਾ ਤੈਨੂੰ ਤਾਂ ਮੈਂ ਤੇ 2-2 ਹਜ਼ਾਰ ਦੀ ਇੱਕ ਜੀਨ ਹੀ ਲੈ ਕੇ ਦੇਣੀ ਆ।
ਆਹੋ।
ਹੈਂ, ਤੂੰ ਕਿੱਧਰ ਦੀਆਂ ਮੈਂ ਗੱਲਾਂ ਕਰਨ ਡਿਆ ਵਾਂ?
ਤੇ ਪੇਚੀ ਦਾ ਵੀ ਰੰਗ ਸੋਹਣਾ ਹੋਏ।
ਸੋਹਣਾ ਹੀ ਲਿਆਉਂਗੀ, ਫਿਕਰ ਨਾ ਕਰੋ ਤੁਸੀਂ।
ਆਹੋ।
ਆਹੋ।
ਹਾਂ।
ਤੇ ਮੈਂ ਕਿਹਾ ਚੱਲ।
ਵਧੀਆ ਏ।
ਆਹੋ।
ਜਾ, ਫਿਰ ਤੁਰ ਕੇ ਚੀਜ਼ ਲੈਣੀ ਹੁੰਦੀ ਆ।
ਨਹੀਂ ਨਹੀਂ, ਫਿਰ ਤੁਰ ਕੇ ਲਵਾਂਗੇ।
ਫਿਰ ਦਿਨ ਮੁੱਕ ਜਾਂਦਾ ਵਾ।
ਆਹੋ, ਤੇ ਜੇ ਕੋਈ ਮੈਨੂੰ ਚੀਜ਼ ਦਾ ਚੇਤਾ ਚੁਤਾ ਭੁੱਲ ਜੂਗਾ ਨਾ, ਮੈਨੂੰ ਦੱਸ ਦਿਓ ਮੁੜ ਕੇ, ਚੰਗਾ?
ਆਹੋ, ਨਹੀਂ, ਮੈਂ ਦੱਸ ਦਾਂਗੀ ਜੇ ਚੀਜ਼ ਨਾ ਆਏਗੀ।
ਤੇ ਮੈਂ ਕਿਹਾ ਚੱਲ ਟਾਈਮ ਨਾਲ ਜਾਂਦੇ ਆ ਤੇ ਟਾਈਮ ਨਾਲ ਆਉਣ ਵਾਲੇ ਬਣਾਂਗੇ ਮੁੜ ਕੇ।
ਟਾਈਮ ਨਾਲ ਆਉਣ ਵਾਲੇ ਬਣੋਗੇ।
ਹਾਂ।
ਘਰੋਂ ਜਾਓਗੇ, ਦੁਕਾਨਾਂ 'ਚ ਵੀ ਫਿਰਨਾ ਵਾ।
ਹੋਰ ਕੀ।
ਘੜੀ ਵੀ ਲੱਗਣੀ ਆ।
ਹਾਂ, ਤੇ ਏਦਾਂ ਏਦਾਂ ਕਰਿਓ, ਇਹਨਾਂ ਦਾ ਪਿਓ ਘਰੇ ਹੀ ਆ।
ਸੋਹਣੀਆਂ ਚੀਜ਼ਾਂ ਲਿਆਇਓ। ਅੱਛਾ।
ਆਹੋ, ਉਹ ਨਾ ਜਰਾ ਕੁ ਬਾਹਰ ਗਏ ਕਿਸੇ ਦੇ ਵੱਲ, ਤੇ ਆਉਂਦੇ ਆ ਨਾ ਤੇ ਚਾਹ ਪਾਣੀ ਦੇ ਦਿਓ ਉਹਨਾਂ ਨੂੰ, ਚੰਗਾ?
ਨਹੀਂ, ਕੋਈ ਨਹੀਂ, ਇਹ ਨਾ ਤੂੰ ਫਿਕਰ ਕਰ।
ਆਹੋ, ਤੇ ਮੈਂ ਦੱਸਿਆ ਨਹੀਂ ਸੀ ਉਹਨਾਂ ਨੂੰ, ਤੇ ਨਾਲ ਦੱਸ ਦਿਓ ਕਿ ਸ਼ਹਿਰ ਤੱਕ ਗਏ ਮਾਂ ਪੁੱਤ ਕੱਪੜਾ ਲੈਣ।
ਮੈਂ ਦੱਸ ਦਾਂਗੀ ਉਹਨੂੰ।
ਆਹੋ।
ਤੂੰ ਫਿਕਰ ਨਾ ਕਰ।
ਚਲੋ ਠੀਕ ਆ ਫਿਰ, ਆ ਗਏ ਆਪਾਂ, ਹੈਂ?
ਆਹੋ, ਜਾਓ ਤੁਸੀਂ।
ਚੰਗਾ।
ਸੋਹਣੀਆਂ ਚੀਜ਼ਾਂ ਖਰੀਦ ਕੇ ਲਿਆਓ ਮੇਰੇ ਪੁੱਤਰ ਦੀਆਂ।
ਲਿਆਵਾਂ ਸਨੀ ਪਾਣੀ?
ਪਾਣੀ ਰਹਿਣ ਦੇ, ਰੋਟੀ ਖਾਂਦੇ ਆ ਯਾਰ।
ਚਲ ਠੀਕ ਆ। ਹਾਏ।
ਹਾਂ।
ਮੈਂ ਕਿਹਾ ਅੱਜ ਨਵ ਵੀ ਚਲ ਗਈ ਆ ਤੇ ਦਿਲ ਜਿਹਾ ਨਹੀਂ ਲੱਗਣ ਡਿਆ। ਹਜੇ ਅੱਜ ਹੀ ਗਈ ਆ ਸਵੇਰੇ ਹੀ।
ਹਾਂ।
ਤੇ ਦਿਲ ਜਿਹਾ ਨੀ ਲੱਗਣ ਡਿਆ ਤੇ ਭੈਣਾਂ ਵਾਲਾ ਪਿਆਰ ਜਿਹਾ ਪੈ ਗਿਆ ਸੀ ਉਹਦੇ ਨਾਲ।
ਆਹੋ ਯਾਰ, ਰੌਣਕ ਹੈਗੀ ਸੀ ਨਾ ਉਹਦੇ ਨਾਲ।
ਨਾਲ ਉਹਦੇ ਲੱਗੇ ਰਹੀਦਾ ਸੀਗਾ, ਕਦੀ ਕੁਛ ਕਰਵਾ, ਕਦੀ ਕੁਛ ਕਰਵਾ। ਹੁਣ ਤੇ ਸਵੇਰ ਦਾ ਨਾ ਮਨ ਜਿਹਾ ਹੀ ਨਹੀਂ ਬੱਝਣ ਡਿਆ, ਪਤਾ ਨਹੀਂ ਕੀ ਗੱਲ ਆ।
ਉਹ ਚੱਲ ਕੋਈ ਨਹੀਂ, ਵਧੀਆ, ਉਹਦੇ ਸਗੋਂ ਮਾਂ ਪਿਓ ਮਿਲ ਗਏ ਆਪਣੇ, ਗਈ ਆ, ਵਧੀਆ ਵਾ ਕਿ। ਮੈਂ ਤੇ ਕਹਿੰਦਾ ਉਹਨਾਂ ਨੂੰ ਸਗੋਂ ਮਿਲੇ ਸਜ਼ਾ ਯਾਰ। ਤੇ ਵਧੀਆ, ਮੈਂ ਤੇ ਅਰਦਾਸ ਕਰਦਾ ਵੀ। ਹੁਣ ਮੇਰੀ ਗੱਲ ਸੁਣ, ਉਹਦਾ ਜਿਹੜਾ ਬੱਚਾ ਹੋਣ ਵਾਲਾ ਸੀ, ਕਿੰਨਾ ਕੁ ਟਾਈਮ ਆ?
ਹਜੇ ਤੇ ਹੈਗਾ ਟਾਈਮ ਉਹਨੂੰ।
ਹੈਗਾ ਵਾ। ਚੱਲ ਮੈਂ ਕਹਿੰਦਾ ਚੰਗਾ ਚੰਗਾ ਹੋਵੇ ਤੇ ਵਧੀਆ ਵਿਚਾਰੀ ਨੂੰ ਹਨਾ ਭੁੱਲ ਜੇ ਆਪਣਾ ਸਾਰਾ ਕੁਛ।
ਹੁਣ ਵੇਖੋ, ਹੁਣ ਉੱਧਰ ਵੀ ਲੈ ਕੇ ਜਾਣਾ ਉਹਨਾਂ ਨੇ ਤੇ ਕੀ ਬਣਦਾ ਵਾ। ਹੁਣ ਕਿਤੇ ਉਹ ਵੀ ਨਾ ਕਿਤੇ ਅੱਗੇ ਹੋਰ ਵਿਆਹ ਕਰਾਤਾ ਹੋਵੇ ਤਾਂ ਆਪਣੇ ਮੁੰਡੇ ਦਾ ਉਹਨੇ।
ਹੋ ਸਕਦਾ ਵਾ, ਅਗਲਿਆਂ ਨੇ ਤੇ ਮਾਰ ਕੇ ਸੁੱਟਤੀ ਆ ਤੇ ਕੀ ਪਤਾ ਕੀ ਪਲੈਨਿੰਗ ਕੀਤੀ, ਕੀ ਸੋਚ ਕੇ ਕੀਤਾ ਹੋਊਗਾ ਹਨਾ।
ਆਹੋ, ਤੇ ਉਦਣ ਅੰਕਲ ਵੀ ਕਹਿਣ ਡਏ ਸੀਗੇ ਵੀ ਚੱਲ ਇਹਦੇ ਨਾਲ ਏਦਾਂ ਕੀਤੀ ਸੀ ਤੇ ਆਪਣੀ ਧੀ ਵੀ ਤੇ ਮਰ ਗਈ ਨਾ ਉਹਦੀ।
ਉਹ ਤੇ ਰੱਬ ਵੇਂਹਦਾ ਹੀ ਆ।
ਖਾ ਕੇ ਮਰ ਗਈ ਆ।
ਵੇਂਹਦਾ ਹੀ ਆ ਨਾ ਰੱਬ।
ਆਹੋ, ਤੇ ਕਿਸੇ ਨਾਲ ਬੁਰਾ ਕਰਨਾ ਤੇ ਆਪਣਾ ਭਲਾ ਕਿੰਨਾ ਕੁ ਹੋ ਜਾਊਗਾ।
ਸਹੀ ਗੱਲ ਆ।
ਹੁਣ ਵੇਖ ਲਓ ਸਨੀ, ਇੱਥੇ ਰਹਿੰਦੀ ਵੀ ਸੀ ਨਾ, ਤੇ ਇਹ ਏਡਾ ਇਹਦਾ ਪਿਆਰ ਪੈ ਗਿਆ ਸੀਗਾ, ਕੋਈ ਜਿੱਦ ਵੀ ਨਹੀਂ ਸੀ ਕਰਦੀ ਹੁੰਦੀ।
ਆਹੋ।
ਹਰ ਇੱਕ ਕੰਮ ਦੇ ਵਿੱਚ ਵੀ ਉਹਨੇ ਕਰਨਾ ਵੀ ਲਿਆਓ ਮੈਂ ਆਹ ਵੀ ਕਰਾਉਣੀ ਆ, ਉਹ ਵੀ ਕਰਾਉਣੀ ਆ। ਨਿਆਣਿਆਂ ਵਾਂਗੂ ਜਾਂ ਕਈ ਕਰਦੇ ਆ ਵੀ ਨਿਆਣਿਆਂ ਵੱਲ ਵੇਖ ਕੇ ਤੇ ਜਿੱਦ ਕਰਦੇ ਆ ਵੀ ਉਹ ਕੁਛ ਖਾਣ ਡਏ ਆ ਤੇ ਸਾਨੂੰ ਵੀ ਦੇਵੇ। ਇਹਨੇ ਇਦਾਂ ਵੀ ਨਹੀਂ ਕਦੀ ਕੀਤਾ, ਸਗੋਂ ਨਿਆਣਿਆਂ ਨਾਲ ਵੀ ਇਹਦਾ ਮੋਹ ਬੜਾ ਸੀਗਾ।
ਨਹੀਂ, ਕੁੜੀ ਚੰਗੀ ਸੀ ਵਿਚਾਰੀ।
ਕੁੜੀ ਬੜੀ ਚੰਗੀ ਸੀ।
ਹਨਾ, ਕੁੜੀ ਚੰਗੀ ਸੀ। ਪਤਾ ਨਹੀਂ ਕੀ ਉਹ ਪਾਪੀਆਂ ਨੇ ਕੀ ਕੱਢਿਆ ਵੈਰ ਇਹਦੇ ਨਾਲ ਵਿਚਾਰੀ ਨਾਲ। ਮੈਨੂੰ ਤਾਂ ਸਮਝ ਨਹੀਂ ਆਉਣ ਡਈ, ਹਾਲੇ ਤੱਕ ਨਹੀਂ ਸਮਝ ਆਉਣ ਡਈ ਵੀ ਇੰਨੀ ਸੋਹਣੀ ਕੁੜੀ ਤੇ ਕੀ ਗੱਲਬਾਤ ਹੋ ਗਈ ਹਨਾ।
ਪਤਾ ਨਹੀਂ ਲੋਕੀ ਆਪਣੇ ਹੱਥੀਂ ਵਿਆਹ ਕੇ ਲਿਆਉਂਦੇ ਆ ਤੇ ਮੁੜ ਕੇ ਇਦਾਂ ਕਰਦੇ ਆ।
ਲੋਕਾਂ ਦੀ ਛੱਡ, ਲੋਕਾਂ ਦਾ ਕੀ ਕਹੀਏ ਯਾਰ ਹੁਣ ਦੁਨੀਆ।
ਜਾਂ ਤੇ ਕੋਈ ਨਿਕਲ ਕੇ ਆਈ ਹੋਵੇ ਤੇ ਉਹ ਚੰਗੀਆਂ ਰਹਿੰਦੀਆਂ ਵਾ।
ਹਾਂ।
ਉਹ ਸੁੱਖ ਭੋਗਦੀਆਂ ਵਾ। ਏਦਾਂ ਵਿਆਹ ਕੇ ਲਿਆਓ ਤੇ ਉਹਨਾਂ ਨੂੰ ਔਂਤਰੀਆ ਦੁੱਖ ਹੀ ਮਿਲਦੇ ਆ। ਨਾਲੇ ਅਗਲਿਆਂ ਦੀਆਂ ਗੱਲਾਂ ਸੁਣੋ ਤੇ ਨਾਲੇ ਕੰਮ ਵੀ ਕਰੋ।
ਮੈਂ ਤਾਂ ਕਹਿੰਦਾ ਹੁਣ ਖੜੀ ਆ ਨਾ ਅੰਕਲ ਨੇ, ਚੰਗੀ ਤਰ੍ਹਾਂ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਹਨਾ। ਆਪਾਂ ਉਹਦਾ ਜਾਵਾਂਗੇ ਕਿਸੇ ਦਿਨ, ਚੱਕਰ ਮਾਰ ਕੇ ਆਵਾਂਗੇ।
ਆਹੋ, ਕਿਸੇ ਦਿਨ ਮਿਲ ਕੇ ਆਵਾਂਗੇ, ਬੜਾ ਜੀਅ ਕਰਦਾ ਵਾ।
ਹਨਾ? ਜਾਵਾਂਗੇ ਆਪਾਂ ਕਿਸੇ ਦਿਨ।
ਹਜੇ ਤੇ ਉਹਨੂੰ ਇੱਕ ਦਿਨ ਨਹੀਂ ਹੋਇਆ ਗਈ ਨੂੰ।
ਜੀ ਨਹੀਂ ਲੱਗਣ ਡਿਆ?
ਆਹੋ, ਜੀਅ ਨਹੀਂ ਲੱਗਣ ਡਿਆ ਸਨੀ।
ਹੂੰ, ਚਲੋ ਕੋਈ ਗੱਲ ਨਹੀਂ, ਸਗੋਂ ਆਪਣੇ ਘਰ ਗਈ ਆ, ਵਧੀਆ ਵਾ ਕੇ। ਤੈਨੂੰ ਮੈਂ ਮਿਲਾ ਕੇ ਲਿਆਉਂਗਾ ਕਿਸੇ ਦਿਨ, ਕੋਈ ਨਹੀਂ। ਚੱਲ ਆ ਰੋਟੀ ਖਾਈਏ, ਇੱਦਾਂ ਨਹੀਂ ਕਰੀਦਾ।
ਚਲੋ।